ਕਿ ਜਦ ਕਦੀ ਕਿਸੇ ਮਨੁੱਖ ਨੂੰ ਜ਼ਿੰਦਗੀ ਵਿੱਚ ਪਹਿਲੀ ਦਫਾ ਝਲਕ ਮਿਲਦੀ ਹੈ ਨਾ ਨਾਮ ਰਸ ਦੀ, ਹੈਰਾਨ ਹੋ ਜਾਂਦਾ ਔਰ ਉਹ ਸੋਚਦਾ ਹੈ ਰਸ ਕਿੱਥੋਂ ਆ ਰਿਹਾ, ਇਹ ਕੀ ਹੈ, ਔਰ ਵਾਕਈ ਇਹ ਰਸ ਹੈ ਜਾਂ ਕਿ ਮੈਂ ਭਰਮ ਭੁਲੇਖੇ ਚ ਹਾਂ। ਐਸੀ ਹਾਲਤ ਬਣਦੀ ਹੈ, ਐਸੀ ਅਵਸਥਾ ਬਣਦੀ ਹੈ ਅਭਿਆਸੀ ਦੀ, ਕਿਉਂਕਿ ਜਿਸ ਦਿਨ ਪਹਿਲੇ ਦਿਨ ਉਹ ਮਾਣਦਾ ਤਾਂ ਪਹਿਲੇ ਤੇ ਕੋਈ ਤਜਰਬਾ ਹੈ ਨਹੀਂ ਉਸ ਨੂੰ, ਤੇ ਅੱਜ ਪਹਿਲੀ ਦਫਾ ਕੋਈ ਰਸ ਬਣਿਆ ਹੈ ਤਾਂ ਹੈਰਾਨ ਹੋ ਜਾਂਦਾ ਹੈ, ਬਿਸਮਾਦ ਹੋ ਜਾਂਦਾ ਹੈ। ਉਹਦੇ ਅੰਦਰੋਂ ਸਵਾਲ ਉਹ ਜਵਾਬ ਜਨਮ ਲੈਂਦੇ ਨੇ। ਉਹਨਾਂ ਦਾ ਹੀ ਜ਼ਿਕਰ ਕਲਗੀਧਰ ਪਾਤਸ਼ਾਹ ਕਰ ਰਹੇ ਨੇ। ਦਿਨ ਇੱਕ ਅਜਬ ਆਤਮ ਰਾਮ ਜਹ ਅਮਿਤ ਤੇਜ ਅਬਗਤ ਅਕਾਮ, ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਸਾਹਿਬ ਕਹਿੰਦੇ ਉਹ ਅਭਿਆਸੀ ਜਿਹੜਾ ਸੀ ਨਾ, ਜਿਹਨੂੰ ਝਲਕ ਹੋਈ ਥੋੜੀ ਜਿਹੀ, ਕਈਆਂ ਨੂੰ ਹੋ ਜਾਂਦੀ। ਮੈਂ ਰਾਤ ਵੀ ਅਰਜ਼ ਕੀਤੀ ਸੀ, ਜੇ ਹਜ਼ਾਰ ਮਨੁੱਖ ਅਭਿਆਸ ਕਰਨ ਲੱਗ ਪੈਣ ਤਾਂ ਬਹੁਤ ਸਾਰਿਆਂ ਨੂੰ ਇਹ ਝਲਕ ਦਿਸ ਪੈਂਦੀ ਹੈ, ਪਰ ਬਦਕਿਸਮਤੀ ਇਹ ਬਾਅਦ ਵਿੱਚ ਇਸ ਝਲਕ ਨੂੰ ਸਾਂਭ ਕੇ ਨਹੀਂ ਰੱਖ ਸਕਦੇ। ਜਿਵੇਂ ਬੱਚੇ ਦੇ ਹੱਥ ਰਤਨ ਆ ਜਾਏ ਤੇ ਖੇਡਣ ਖੇਡਣ ਲੱਗ ਪੈਂਦਾ, ਮਿੱਟੀ 'ਚ ਰੋਲ ਛੱਡਦਾ, ਇਹ ਹਾਲਤ ਹੋ ਜਾਂਦੀ। ਸਾਹਿਬ ਕਹਿੰਦੇ ਉਹ ਅਭਿਆਸੀ ਜਿਸ ਨੂੰ ਪਹਿਲੀ ਦਫਾ ਰਸ ਆਇਆ, ਉਹ ਪੁੱਛ ਬੈਠਾ, ਅੰਦਰੋਂ ਉਸਦੇ ਸਵਾਲ, ਇਹ ਕੌਣ ਹੈ? ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਵਗਤ ਅਭੂਤ। ਜਦ ਕਦੇ ਐਸੀ ਵਿਚਾਰਧਾਰਾ ਮੈਂ ਸੰਗਤ ਦੇ ਸਾਹਮਣੇ ਰੱਖਾਂ, ਇੱਕ ਸਿੰਘ ਚੇਤੇ ਆ ਜਾਂਦਾ ਰੋਹਤਕ ਦਾ, ਰਿਟਾਇਰਡ ਐਸ ਡੀ ਓ ਸੀ, ਮੇਰੇ ਕੋਲ ਬੈਠਾ, ਜ਼ਈਫ ਬਿਰਧ ਅਵਸਥਾ ਤੇ ਰੋਣ ਲੱਗ ਪਿਆ। ਤੇ ਮੈਂ ਕਿਹਾ ਅਭਿਆਸੀ ਜਾਪਦੇ ਹੋ ਤੇ ਰੋਜ਼ ਦੇ ਸਤਸੰਗੀ ਹੋ ਤੁਸੀਂ, ਮੈਂ ਤੁਹਾਨੂੰ ਸਵੇਰੇ ਸ਼ਾਮ ਗੁਰਦੁਆਰੇ ਵੇਖਦਾ, ਫਿਰ ਜਿਸ ਢੰਗ ਨਾਲ ਤੁਸੀਂ ਰੋ ਰਹੇ ਹੋ ਤੇ ਸਤਸੰਗੀਆਂ ਦਾ ਰੋਣਾ ਨਹੀਂ ਹੈ, ਤੇ ਸੰਸਾਰੀ ਰੋਣਾ, ਕਿਉਂ ਰੋ ਰਹੇ? ਕਹਿਣ ਲੱਗੇ ਗਿਆਨੀ ਜੀ ਮੈਂ ਅਭਿਆਸ ਕਰਦਾ ਹੁੰਦਾ ਸੀ, ਕੁਝ ਰਸ ਬਣ ਗਿਆ ਸੀ, ਔਰ ਕਦੀ ਮੈਂ ਅੱਖ ਖੋਲ ਕੇ ਵੇਖ ਲਿਆ ਤੇ ਮੇਰੇ ਆਲੇ ਦੁਆਲੇ ਚਾਨਣਾ ਵੀ ਹੋ ਜਾਂਦਾ ਸੀ, ਇੱਕ ਪ੍ਰਕਾਸ਼ ਹੋ ਜਾਂਦਾ ਸੀ ਜੋ ਮੈਂ ਆਪਣੀ ਅੱਖ ਨਾਲ ਵੇਖ ਲੈਂਦਾ ਸੀ। ਔਰ ਅਭਿਆਸੀ ਕਹਿੰਦੇ ਨੇ ਉਸ ਨੂੰ ਅਭਿਆਸ ਕਰਨ ਵਾਲਾ ਹੀ ਆਪਣੀ ਅੱਖ ਨਾਲ ਵੇਖ ਸਕਦਾ ਹੈ, ਦੂਜਾ ਤੀਜਾ ਨਹੀਂ। ਤੋ ਕਹਿਣ ਲੱਗੇ ਹੁਣ ਨਹੀਂ ਆਉਂਦਾ। ਬਈ ਕਿਉਂ ਨਹੀਂ ਆਉਂਦਾ? ਆਖਣ ਲੱਗਾ ਮੈਂ ਚਲਾ ਗਿਆ ਪ੍ਰਿੰਸੀਪਲ ਸਾਹਿਬ ਸਿੰਘ ਕੋਲ, ਉਹਨਾਂ ਦਾ ਟੀਕਾ ਤੇ ਉਹਨਾਂ ਦੀ ਪੁਸਤਕ ਪੜ੍ਹ ਕੇ ਸਿਮਰਨ ਦੀਆਂ ਬਰਕਤਾਂ ਸਿਮਰਨ ਕਰਨ ਲੱਗ ਪਿਆ ਸੀ ਮੈਂ, ਤੇ ਗੱਲ ਬਣ ਗਈ ਸੀ। ਤੇ ਮੈਂ ਚਲਾ ਗਿਆ ਉਹਨਾਂ ਤੋਂ ਪੁੱਛਣ ਤੇ ਉਹਨਾਂ ਨੂੰ ਦੱਸਣ।
ਵੀ ਜਿਸ ਵਕਤ ਜਾ ਕੇ ਮੈਂ ਦੱਸਿਆ ਵੀ ਪ੍ਰਿੰਸੀਪਲ ਸਾਹਿਬ, ਇਸ ਤਰ੍ਹਾਂ ਮੈਂ ਸਵੇਰੇ ਕਰਦਾ ਤੇ ਮੈਨੂੰ ਇਹ ਹੋ ਜਾਂਦਾ ਹੈ। ਐਂ ਮੱਥਾ ਮਾਰ ਲਿਆ ਪ੍ਰਿੰਸੀਪਲ ਸਾਹਿਬ ਸਿੰਘ ਵੀ ਪੁਰਖਾ, ਜੇ ਤੈਨੂੰ ਹੋ ਜਾਂਦਾ ਹੈ ਤਾਂ ਢੰਡੋਰਾ ਕਿਉਂ ਪਿੱਟਦਾ, ਮੈਨੂੰ ਵੀ ਨਹੀਂ ਦੱਸਣਾ ਸੀ। ਇਹ ਠੀਕ ਹੈ, ਰਤਨ ਪ੍ਰਗਟ ਹੁੰਦਾ ਹੈ, ਪਰ ਇਹਨੂੰ ਲੁਕਾਣਾ ਪੈਂਦਾ ਹੈ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਰੱਖਣਾ ਤੇ ਹਿਰਦੇ 'ਚ ਹੀ ਪੈਂਦਾ, ਛੁਪਾ ਕੇ। ਇਹ ਗੱਲ ਵੱਖਰੀ, ਉਹਦੀ ਚਮਕ ਦਮਕ ਪ੍ਰਗਟ ਹੋ ਜਾਂਦੀ। ਤੇ ਸਾਹਿਬ ਸਿੰਘ ਕਹਿਣ ਲੱਗੇ, ਤੂੰ ਇਹ ਜਿਹੜਾ ਦੱਸਿਆ ਤੇ ਅਜੇ ਤੇਰੀ ਮੱਤ ਕੱਚੀ ਤੇ ਅਜੇ ਤੇਰਾ ਰਸ ਵੀ ਕੱਚਾ, ਤੇ ਹੁਣ ਮੈਨੂੰ ਅਫਸੋਸ ਹੈ ਕਿ ਪਤਾ ਨਹੀਂ ਕੱਲ ਤੋਂ ਤੂੰ ਜੁੜ ਸਕੇਗਾ ਕਿ ਨਹੀਂ। ਤੋ ਸਿੰਘ ਮੈਨੂੰ ਕਹਿਣ ਲੱਗਾ, ਹੁਣ ਨਹੀਂ ਮਨ ਜੁੜਦਾ, ਹੁਣ ਉਹ ਗੱਲ ਨਹੀਂ ਬਣਦੀ, ਮੈਂ ਇਸ ਵਾਸਤੇ ਰੋਣਾ। ਤੋ ਮੇਰਾ ਇੱਕ ਨਿੱਕਾ ਜਿਹਾ ਤਜਰਬਾ ਤੁਹਾਡੇ ਸਾਹਮਣੇ ਰੱਖਾਂ। ਪਹਿਲੀ ਦਫਾ ਜਿਹੜੀ ਝਲਕ ਆਉਂਦੀ ਹੈ ਉਹ ਤੇ ਹੈ ਗੁਰੂ ਦੀ ਬਖਸ਼ਿਸ਼, ਉਹ ਤੇ ਹੈ ਅਕਾਲ ਪੁਰਖ ਦੀ ਬਖਸ਼ਿਸ਼। ਜਦ ਅਭਿਆਸ ਕਰਦੇ ਆਉਂਦੀ ਹੈ, ਅਕਾਲ ਪੁਰਖ ਦੱਸ ਦਿੰਦਾ ਇਹ ਮੇਰਾ ਰਸ ਹੈ, ਗੁਰੂ ਦੱਸ ਦਿੰਦਾ ਇਹ ਮੇਰਾ ਰਸ ਹੈ, ਤੇ ਹੁਣ ਤੂੰ ਚੱਲ ਕੇ ਪਹੁੰਚ, ਹੁਣ ਤੂੰ ਮਿਹਨਤ ਕਰ, ਹੁਣ ਤੂੰ ਸਾਧਨਾ ਕਰ। ਉਹ ਪਹਿਲਾ ਅਭਿਆਸੀਆਂ ਨੂੰ ਜਿਹੜੀ ਜਲਦੀ ਰਸ ਆ ਜਾਂਦਾ ਹੈ ਨਾ, ਉਹ ਗੁਰੂ ਦੀ ਬਖਸ਼ਿਸ਼ ਹੁੰਦੀ, ਰਹਿਮਤ ਹੁੰਦੀ, ਤੇ ਬਾਅਦ ਵਿੱਚ ਉਹਨਾਂ ਵਾਸਤੇ ਸੰਭਾਲਣਾ ਔਖਾ ਹੋ ਜਾਂਦਾ ਹੈ। ਅਗਰ ਵਸਤੂ ਹੁੰਦੀ ਹੈ, ਸਾਹਿਬ ਕਹਿੰਦੇ ਨੇ ਇਸ ਅਭਿਆਸੀ ਦੇ ਅੰਦਰੋਂ ਸਵਾਲ ਉੱਠ ਪਿਆ, ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਵਗਤ ਅਭੂਤ। ਅਤੀ ਸੁੰਦਰ ਹੈ ਜੋ ਗਤੀ ਤੋਂ ਰਹਿਤ ਹੈ, ਨਿਹਚਲ ਹੈ, ਪ੍ਰਕਾਸ਼ਮਾਨ ਹੈ, ਇਹ ਕੌਣ ਹੈ? ਅੰਦਰੋਂ ਹੀ ਜਵਾਬ ਆਇਆ ਉਸ ਪ੍ਰਕਾਸ਼ ਤੋਂ, ਇਹ ਬ੍ਰਹਮ ਆਏ ਆਤਮ ਸਰੂਪ ਜਹ ਅਮਿਤ ਤੇਜ ਅਵਗਤ ਅਭੂਤ। ਜਿਹਨੂੰ ਤੁਸੀਂ ਵੇਖ ਰਹੇ ਹੋ ਇਹ ਬ੍ਰਹਮ ਹੈ, ਇਹ ਪ੍ਰਮਾਤਮਾ ਹੈ, ਇਹ ਅਕਾਲ ਪੁਰਖ ਹੈ, ਇਹ ਬ੍ਰਹਮ ਹੈ, ਪਸਰਿਆ ਹੋਇਆ ਬ੍ਰਹਮ ਹੈ, ਪ੍ਰਕਾਸ਼ਮਾਨ। ਜਿਵੇਂ ਰੋਸ਼ਨੀ ਸੂਰਜ ਦਾ ਰੂਪ ਹੈ, ਤਿਵੇਂ ਉਹ ਪ੍ਰਕਾਸ਼ ਪ੍ਰਮਾਤਮਾ ਦਾ ਰੂਪ ਹੁੰਦਾ, ਉਹ ਰਸ ਪ੍ਰਮਾਤਮਾ ਦਾ ਰੂਪ ਹੁੰਦਾ ਹੈ। ਔਰ ਠੀਕ ਹੈ, ਸੂਰਜ ਸਾਰੇ ਦਾ ਸਾਰਾ ਕਮਰੇ ਵਿੱਚ ਨਹੀਂ ਆ ਸਕਦਾ, ਪ੍ਰਮਾਤਮਾ ਸਾਰੇ ਦਾ ਸਾਰਾ ਨਹੀਂ ਆ ਸਕਦਾ, ਉਹਦੀ ਝਲਕ ਆਉਂਦੀ ਹੈ, ਉਹਦੀ ਕਿਰਨ ਆਉਂਦੀ ਹੈ, ਉਹਦਾ ਨੂਰ ਆਉਂਦਾ ਹੈ। ਸੁਰਤ ਜਿਉਂ-ਜਿਉਂ ਅੰਤਰਮੁਖੀ ਹੁੰਦੀ ਹੈ ਤੇ ਪਹੁੰਚਦੀ ਹੈ ਦਸਮ ਦੁਆਰ ਤੱਕ, ਅਨਾਹਦ ਨਾਦ ਸੁਣ ਕੇ ਜਦ ਅਗਾਂਹ ਚੱਲਦੀ ਹੈ ਤਾਂ ਫਿਰ ਇਹ ਪ੍ਰਕਾਸ਼ ਪੱਕਾ ਹੋ ਜਾਂਦਾ ਹੈ, ਪੁਖਤਾ ਹੋ ਜਾਂਦਾ ਹੈ। ਫਿਰ ਮਨੁੱਖ ਦਿਨ ਰਾਤ ਉਸੇ ਹੀ ਪ੍ਰਕਾਸ਼ ਦੇ ਵਿੱਚ ਰਹਿੰਦਾ ਹੈ। ਫਿਰ ਜਿਵੇਂ ਅਸੀਂ ਤੁਸੀਂ ਸਵਾਸ ਪੈ ਲੈਂਦੇ ਹਾਂ, ਉਸ ਦੇ ਅੰਦਰ ਨਾਮ ਚੱਲਦਾ ਹੈ।